27 ਇੱਕ ਦੀ ਗੱਲ ਹੈ ਇੱਥੇ ਆਪਣੇ ਕਾਨੂੰਨਾਂ ਰੋਡ ਤੇ ਇੱਕ ਕਲੋਨੀ ਹੈ ਬਸੰਤ ਵਿਹਾਰ ਉੱਥੇ ਰਾਤ ਕਰੀਬ 6:30 ਵਜੇ ਇੱਕ ਸ਼ੱਕੀ ਹਾਲਾਤ ਵਿੱਚ ਇੱਕ ਗੱਡੀ ਖੜੀ ਸੀ ਉਹਦੇ ਵਿੱਚ ਇੱਕ ਜੈਂਟਲਕ ਲੇਡੀ ਸੀ ਉਹ ਉਥੋਂ ਦਾ ਇੱਕ ਵਾਸੀ ਸੀ ਗੋਰਖਨਾਥ ਪੁੱਤਰ ਰਾਜਕਮਾਰ ਇੱਕ ਰਿਕਸ਼ਾ ਚਾਲਕ ਸੀ ਉਹ ਜਦੋਂ ਆਪਣੇ ਘਰ ਨੂੰ ਮੁੜਦਾ ਤੇ ਉਹਨੇ ਦੇਖਿਆ ਕਿ ਇਸ ਤਰੀਕੇ ਨਾਲ ਇੱਕ ਲੇਡੀ ਤੇ ਇੱਕ ਜੈਂਟਸ ਥੋੜੇ ਸ਼ੱਕੀ ਹਾਲਾਤ ਵਿੱਚ ਉੱਥੇ ਖੜੇ ਨੇ ਉਹਨਾਂ ਨੇ ਜਦੋਂ ਉਹਨੂੰ ਪੁੱਛਿਆ ਕਿ ਇੱਥੇ ਖੜੇ ਹੁੰਦਾ ਕਾਰਨ ਕੀ ਹੈ ਕਿੱਧਰ ਆਏ ਤੇ ਇਨ ਬਿਟਵੀਨ ਕੇ ਫਿਰ ਇਹਨਾਂ ਵਿੱਚ ਤਕਰਾਰ ਸ਼ੁਰੂ ਹੋ ਗਈ ਉਹਦੇ ਵਿੱਚ ਜਿਹੜਾ ਉਥੇ ਜਿਹੜਾ ਵਿੱਚ ਜੈਂਟਸ ਬੰਦਾ ਸੀ ਉਹਨੇ بیسਬਾਲ ਦੇ ਨਾਲ ਇਹਨੂੰ ਲੜਕੇ ਨੂੰ ਜਿਹਦੇ ਸਿਰ ਤੇ ਸੱਟ ਲਗਾ ਦਿੱਤੀ ਉਸ ਤੋਂ ਕਰੀਬ 150 100 150 ਮੀਟਰ ਉਹਨਾਂ ਦਾ ਘਰ ਹੀ ਸੀ ਜਦੋਂ ਉਹਦੇ ਫਾਦਰ ਨੂੰ ਪਤਾ ਲੱਗਾ ਤੇ ਫਾਦਰ ਵੀ ਉਥੇ ਰਾਜਗਵਾਰ ਸੀ ਰਾਜਗਵਾਰ ਦਾ ਨਾਂ ਸੀ ਉਹਨਾਂ ਦਾ ਉਹ ਆਪਣੇ ਲੈਬ ਅਸਿਸਟੈਂਟ ਸੀ ਉਥੇ ਪੋਲੀਟੈਕਨਿਕ ਅੰਮ੍ਰਿਤਸਰ ਸਰਵਿੰਗ ਸੀ ਚਿਰੰਜਗੜ੍ਹ ਖਾਲੋਂ ਅੰਮ੍ਰਿਤਸਰ ਉਹ ਜਦੋਂ ਆਏ ਤੇ ਇਹਨਾਂ ਨੇ ਆਹ ਦੇਖਿਆ ਨਾ ਤਾਪ ਤੇ ਇਹਨੇ ਲੜਕੇ ਨੇ ਉਹਨਾਂ ਦੇ ਸਿਰ ਤੇ ਸੱਟ ਲਗਾ ਦਿੱਤੀ ਸਿਰ ਦੇ 61 ਦੀ ਤਾਬਨਾ ਚੱਲਦੇ ਹੋਏ ਤੇ ਉਹ ਜਦੋਂ ਹਸਪਤਲ ਲੈ ਗਏ ਤੇ ਉੱਥੇ ਉਹਨਾਂ ਨੂੰ ਡੈੱਡ ਡਿਕਲੇਰ ਕਰ ਦਿੱਤਾ ਇਹਦੇ ਵਿੱਚ ਜਦੋਂ ਇਹਨਾਂ ਦੀ ਤਕਰਾਰ ਹੁੰਦੀ ਸੀ ਜਿਹੜੀ ਨੇੜੀ ਆ ਉਹ ਵੀ ਉਹਦੇ ਲੜਕੇ ਦੇ ਗੱਲ ਪੈਂਦੀ ਸੀ ਇਹ ਉਸਲੇ ਤੱਕ ਬਲਾਈਂਡ ਮਰਡਰ ਸੀ ਇਹ ਲੜਕੀ ਉਥੋਂ ਤੇ ਲੜਕਾ ਮੌਕੇ ਤੋਂ ਫਰਾਰ ਹੋ ਗਿਆ ਪੁਲਿਸ ਆਈ ਉੱਥੇ ਮੌਕੇ ਤੇ ਕਾਰਵਾਈ ਕੀਤੀ ਪੋਸਟਮਾਰਟਮ ਕਰਾ ਤੇ ਪਰਚਾ ਰਜਿਸਟਰ ਕੀਤਾ ਤੇ ਅੱਗੋਂ ਤਫ਼ਤੀਸ਼ ਸ਼ੁਰੂ ਕੀਤੀ ਤਫ਼ਤੀਸ਼ ਦੇ ਵਿੱਚ ਐਸ ਐਚ ਓ ਸਿਵਲ ਲਾਈਨ ਤੇ ਇਹਨਾਂ ਦੀ ਟੀਮ ਵਧੀਆ ਕੰਮ ਕਰਦੇ ਹੋયા ਆ ਕਿ ਇਹਦੇ ਮਗਰ ਅਸੀਂ ਜੋ ਸਾਡੇ ਕੋਲ ਹਿਊਮਨ ਇੰਟੈਲੀਜੈਂਸ ਤੇ ਨਾਲ ਕੋਈ ਟੈਕਨੀਕਲ ਜੋ ਸਾਡੇ ਕੋਲ ਇਨਪੁਟ ਸੀ ਉਹਦੇ ਬੇਸ ਤੇ ਲਗਾਤਾਰ ਹੀ ਇਹਦੇ ਪਿੱਛੇ ਲੱਗੇ ਹੋਏ ਸੀ ਤੇ ਕੱਲ ਨੂੰ ਇਹਨੂੰ ਅੰਮ੍ਰਿਤਸਰ ਦੇ ਗੁੱਜਰਪੁਰੇ ਇਲਾਕੇ ਦੇ ਵਿੱਚੋਂ ਇਹਨੂੰ ਲੜਕੀ ਨੂੰ ਤੇਨੂੰ ਗ੍ਰਿਫਤਾਰ ਕਰ ਲਿਆ ਇਹ ਲੜਕੀ ਅਸਲ ਵਿੱਚ ਇਹਦੇ ਨਾਲ ਕੋਈ ਇਲਿਸੀਟ ਰਿਲੇਸ਼ਨ ਸਨ ਇਹ ਲੜਕੀ ਉੱਥੇ ਕਿਰਾਏਦਾਰ ਤੇ ਗੁੱਜਰਪੁਰੇ ਰਹਿ ਰਹੀ ਸੀ ਇਹ ਉਹਦੇ ਕੋਲ ਹੀ ਰਹਿ ਰਿਆ ਸੀ ਜਦੋਂ ਪੁਲਿਸ ਪਾਰਟੀ ਨੂੰ ਕਨਫਰਮ ਹੋ ਗਿਆ ਕਿ ਸਾਡੇ ਸੋਰਸਾਂ ਤੋਂ ਕਿ ਭਈ ਉੱਥੇ ਦੋਵੇਂ ਹੈਗੇ ਨੇ ਤੇ ਕੱਲ ਇਥੇ ਰੇਡ ਕਰਕੇ ਅੰਮ੍ਰਿਤਸਰ ਤੋਂ ਇਹਨਾਂ ਨੂੰ ਲਿਆਂਦਾ ਗਿਆ ਹੁਣ ਇਹਨਾਂ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਜੀ ਅੱਜ ਪੇਸ਼ ਅਦਾਲਤ ਕਰ ਰਹੇ ਆ ਤੇ ਜਿਹੜੀ ਇਹਦੀ ਮੂਵਮੈਂਟ ਆ ਕੁਝ ਇਹਦੀ ਜੋ ਇਨੀਸ਼ੀਅਲ ਪੁੱਛਗਿਛ ਚੱ ਆ ਰਹੀ ਹੈ ਕਿ ਸ਼ੱਕੀ ਲੱਗਦੀ ਕਿ ਇਹਦੇ ਕੁਝ ਦੇਖਦੇ ਆ ਕਿ ਇੱਕ ਤੇ ਇਹ ਮੇਨ ਅਫੈਂਸ ਆ ਜਿਹੜਾ 302 ਦਾ ਇਹਨਾਂ ਨੇ ਕੀਤਾ ਇਸ ਤੋਂ ਇਲਾਵਾ ਵੀ ਇਹਦਾ ਇਸ ਤਰੀਕੇ ਦੇ ਨੇੜੇ ਦੇ ਨਾਲ ਰਹਿਣਾ ਗੁੱਜਰਪੁਰਾ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਉੱਥੇ ਲਗਾਤਾਰ ਕਿਉਂਕਿ ਇਹਦਾ ਇਹਥੋਂ ਦਾ ਵੇ ਵਿਕਰਮਜੀਤ ਜਿਹੜਾ ਹੈਗਾ ਜਿਹੜਾ ਮੇਨ ਐਕਿਊਜ਼ਡ ਹੈ ਇਹ ਅਰਵਰ ਸਟੇਟ ਲਾਕੇ ਦਾ ਰਹਿਣ ਵਾਲਾ ਤੇ ਇਹ ਉਥੇ ਦਾ ਕੀ ਲਿੰਕ ਹੈ ਕੁਝ ਹੋਰ ਗੈਰ ਕਾਨੂੰਨੀ ਜੜੀਆਂ ਕਾਰਵਾਈਆਂ ਵਿੱਚ ਤਾਂ ਨਹੀਂ ਮੱਦ ਲੱ ਸਕੇ ਨੇ ਤੇ ਉਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਤੇ ਮਜਬੂਰ ਪੁੱਛਗਿਛ ਕਰਾਂਗੇ 27 ਇੱਕ ਦੀ ਗੱਲ ਹੈ ਇੱਥੇ ਆਪਣੇ ਕਾਨੂੰਨਾਂ ਰੋਡ ਤੇ ਇੱਕ ਕਲੋਨੀ ਹੈ ਬਸੰਤ ਵਿਹਾਰ ਉਥੇ ਰਾਤ ਕਰੀਬ 6:30 ਵਜੇ ਇੱਕ ਸ਼ੱਕੀ ਹਾਲਾਤ ਵਿੱਚ ਇੱਕ ਗੱਡੀ ਖੜੀ ਸੀ ਉਹਦੇ ਵਿੱਚ ਇੱਕ ਜੈਂਟਲਕ ਲੇਡੀ ਸੀ ਉੱਥੋਂ ਦਾ ਇੱਕ ਵਾਸੀ ਸੀ ਗੋਰਖਨਾਥ ਪੁੱਤਰ ਰਾਜਕੁਮਾਰ ਇਹ ਰਿਕਸ਼ਾ ਚਾਲਕ ਸੀ ਉਹ ਜਦੋਂ ਆਪਣੇ ਘਰ ਨੂੰ ਮੁਰਦਾ ਤੇ ਉਹਨੇ ਦੇਖਿਆ ਕਿ ਇਸ ਤਰੀਕੇ ਨਾਲ ਇੱਕ ਲੇਡੀ ਤੇ ਇੱਕ ਜੈਂਟਸ ਥੋੜੇ ਸ਼ੱਕੀ ਹਾਲਾਤ ਵਿੱਚ ਉੱਥੇ ਖੜੇ ਨੇ ਉਹਨਾਂ ਨੇ ਜਦੋਂ ਉਹਨੂੰ ਪੁੱਛਿਆ ਕਿ ਇੱਥੇ ਖੜੇ ਹੁੰਦਾ ਕਾਰਨ ਕੀ ਹੈ ਕਿੱਧਰ ਆਇਓ ਤੇ ਇਨ ਬਿਟਵੀਨ ਕਿ ਫਿਰ ਇਹਨਾਂ ਵਿੱਚ ਤਕਰਾਰ ਸ਼ੁਰੂ ਹੋ ਗਈ ਉਹਦੇ ਵਿੱਚ ਜਿਹੜਾ ਉੱਥੇ ਜਿਹੜਾ ਵਿੱਚ ਜੈਂਟਸ ਬੰਦਾ ਸੀ ਉਨੇ بیسਬਾਲ ਦੇ ਨਾਲ ਇਹਨੂੰ ਲੜਕੇ ਨੂੰ ਇਹਦੇ ਸਿਰ ਤੇ ਸੱਟ ਲਗਾ ਦਿੱਤੀ ਉਸ ਤੋਂ ਕਰੀਬ 150 100 150 ਮੀਟਰ ਉਹਨਾਂ ਦਾ ਘਰ ਹੀ ਸੀ ਜਦੋਂ ਉਹਦੇ ਫਾਦਰ ਨੂੰ ਪਤਾ ਲੱਗਾ ਤੇ ਫਾਦਰ ਵੀ ਉੱਥੇ ਰਾਜਗੁਆਰ ਸੀ ਰਾਜਗੁਆਰ ਦਾ ਨਾਂ ਸੀ ਉਹਨਾਂ ਦਾ ਉਹ ਆਪਣੇ ਲੈਬ ਅਸਿਸਟੈਂਟ ਸੀ ਉੱਥੇ ਪੋਲੀਟੈਕਨਿਕ ਅੰਮ੍ਰਿਤਸਰ ਸਰਵਿੰਗ ਸੀ ਚਿਰੰਜਗੜ੍ਹ ਤੋਂ ਆਉਂਦੇ ਸੀ ਉਹ ਜਦੋਂ ਆਏ ਤੇ ਇਹਨਾਂ ਨੇ ਆਹ ਦੇਖਿਆ ਨਾ ਤਾਲ ਤੇ ਇਹਨੇ ਲੜਕੇ ਨੇ ਉਹਨਾਂ ਦੇ ਸਿਰ ਤੇ ਸੱਟ ਲਗਾ ਦਿੱਤੀ ਸਿਰ ਦੇ 26 ਦੀ ਤਾਬਨਾ ਚੱਲਦੇ ਹੋਏ ਤੇ ਉਹ ਜਦੋਂ ਹਸਪੀਟਲ ਲੈ ਗਏ ਤੇ ਉੱਥੇ ਉਹਨਾਂ ਨੂੰ ਡੈੱਡ ਡਿਕਲੇਅਰ ਕਰ ਦਿੱਤਾ। ਇਹਦੇ ਵਿੱਚ ਜਦੋਂ ਇਹਨਾਂ ਦੀ ਤਕਰਾਰ ਹੁੰਦੀ ਸੀ ਜਿਹੜੀ ਨੇੜੀ ਆ ਉਹ ਵੀ ਉਹਦੇ ਲੜਕੇ ਦੇ ਗੱਲ ਪੈਂਦੀ ਸੀ। ਇਹ ਉਸ ਦਿਲੇ ਤੱਕ ਬਲਾਈਂਡ ਮਰਡਰ ਸੀ। ਇਹ ਲੜਕੀ ਉੱਥੋਂ ਤੇ ਲੜਕਾ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਆਈ ਉੱਥੇ ਮੌਕੇ ਤੇ ਕਾਰਵਾਈ ਕੀਤੀ। ਪੋਸਮਾਰਟ ਵਗੈਰਾ ਤੇ ਪਰਚਾ ਰਜਿਸਟਰਡ ਕੀਤਾ ਤੇ ਅੱਗੋਂ ਤਫ਼ਤੀਸ਼ ਸ਼ੁਰੂ ਕੀਤੀ। ਤਫ਼ਤੀਸ਼ ਦੇ ਵਿੱਚ ਐਸ ਐਚ ਓ ਸਿਵਲ ਲਾਈਨ ਤੇ ਇਹਨਾਂ ਦੀ ਟੀਮ ਵਧੀਆ ਕੰਮ ਕਰਦੇ ਹੋયા। ਕਿ ਇਹਦੇ ਮਗਰ ਅਸੀਂ ਜੋ ਸਾਡੇ ਕੋਲ ਹਿਊਮਨ ਇੰਟੈਲੀਜੈਂਸ ਤੇ ਨਾਲ ਕੋਈ ਟੈਕਨੀਕਲ ਜੋ ਸਾਡੇ ਕੋਲ ਇਨਪੁਟ ਸੀ ਉਹਦੇ ਬੇਸ ਤੇ ਲਗਾਤਾਰ ਇਹਦੇ ਪਿੱਛੇ ਲੱਗੇ ਹੋਏ ਸੀ ਤੇ ਕੱਲ ਨੂੰ ਇਹਨੂੰ ਅੰਮ੍ਰਿਤਸਰ ਦੇ ਗੁੱਜਰਪੁਰ ਇਲਾਕੇ ਦੇ ਵਿੱਚੋਂ ਇਹਨੂੰ ਲੜਕੀ ਨੂੰ ਤੈਨੂੰ ਗ੍ਰਿਫਤਾਰ ਕਰਨ ਲੱਗਾ ਇਹ ਲੜਕੀ ਅਸਲ ਵਿੱਚ ਇਹਦੇ ਨਾਲ ਕੋਈ ਇਹਦੇ ਇਲਿਜੀਟ ਰਿਲੇਸ਼ਨ ਸਨ ਇਹ ਲੜਕੀ ਉੱਥੇ ਕਿਰਾਏਦਾਰ ਤੇ ਗੁੱਜਰਪੁਰੇ ਰਹਿ ਰਹੀ ਸੀ ਇਹ ਉਹਦੇ ਕੋਲ ਹੀ ਰਹਿ ਰਿਆ ਸੀ ਜਦੋਂ ਪੁਲਿਸ ਪਾਰਟੀ ਨੂੰ ਕਨਫਰਮ ਹੋ ਗਿਆ ਕਿ ਸਾਡੇ ਸੋਰਸਾਂ ਤੋਂ ਕਿ ਭਈ ਉੱਥੇ ਦੋਵੇਂ ਹੈਗੇ ਨੇ ਤੇ ਕੱਲ ਇਥੇ ਰੇਡ ਕਰਕੇ ਅੰਮ੍ਰਿਤਸਰ ਤੋਂ ਇਹਨਾਂ ਨੂੰ ਲਿਆਂਦਾ ਗਿਆ ਹੁਣ ਇਹਨਾਂ ਨੂੰ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਜੀ ਅੱਜ ਪੇਸ਼ ਅਦਾਲਤ ਕਰ ਰਹੇ ਆ ਤੇ ਜਿਹੜੀ ਇਹਦੀ ਮੂਵਮੈਂਟ ਆ ਕੁਝ ਇਹਦੀ ਜੋ ਇਨੀਸ਼ੀਅਲ ਪੁੱਛਗਿਛ ਚੱ ਆ ਰਹੀ ਹੈ ਕਿ ਸ਼ੱਕੀ ਲੱਗਦੀ ਕਿ ਇਹਦੇ ਕੋਈ ਦੇਖਦੇ ਆ ਕਿ ਇੱਕ ਤੇ ਇਹ ਮੇਨ ਅਫੈਂਸ ਆ ਜਿਹੜਾ 302 ਦਾ ਇਹਨਾਂ ਨੇ ਕੀਤਾ ਇਸ ਤੋਂ ਇਲਾਵਾ ਵੀ ਇਹਦਾ ਇਸ ਤਰੀਕੇ ਦੇ ਲੇਡੀ ਦੇ ਨਾਲ ਰਹਿਣਾ ਗੁੱਜਰਪੁਰਾ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਉੱਥੇ ਲਗਾਤਾਰ ਕਿਉਂਕਿ ਇਹਦਾ ਇਹਥੋਂ ਦਾ ਵੇ ਵਿਕਰਮਜੀਤ ਜਿਹੜਾ ਹੈਗਾ ਜਿਹੜਾ ਮੇਨ ਐਕਲੂਜ਼ਡ ਆ ਇਹ ਅਰਵਰ ਸਟੇਟ ਲਾਕੇ ਦਾ ਰਹਿਣ ਵਾਲਾ ਤੇ ਇਹ ਉਥੇ ਦਾ ਕੀ ਲਿੰਕ ਆ ਕੁਝ ਹੋਰ ਗੈਰ ਕਾਨੂੰਨੀ ਜੜੀਆਂ ਕਾਰਵਾਈਆਂ ਵਿੱਚ ਤਾਂ ਨਹੀਂ ਮੱਦਦ ਲੱ ਸਕੇ ਨੇ ਤੇ ਉਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਤੇ ਮਜੀਦ ਪੁੱਛਗਿਛ ਕਰਾਂਗੇ